ਤੂੰ ਅੱਗੇ ਹੋ ਨਾ।
ਜਗਜੀਤ ਸਿੰਘ ਡੱਲੇਵਾਲ ਸਾਹਿਬ ਜੀ ਦੇ।
ਸਰਦਾਰ ਡੱਲੇਵਾਲ ਸਾਹਿਬ ਦੀ ਅੱਜ ਉਨੱਤੀਵੇਂ ਦਿਨ ਦੇ ਉੱਤੇ ਕੈਂਡਲ ਮਾਰਚ ਦਾ ਜੋ ਸੰਯੁਕਤ ਗੈਰ ਰਾਜਨੀਤਿਕ ਮੋਰਚੇ ਵੱਲੋਂ ਤੇ ਕੇਐਮਐਮ ਵੱਲੋਂ ਪ੍ਰੋਗਰਾਮ ਦਿੱਤਾ ਗਿਆ ਸੀ, ਉਸ ਦੇ ਤਹਿਤ ਖਨੌਰੀ ਬਾਰਡਰ ਦੇ ਉੱਪਰ ਕੈਂਡਲ ਮਾਰਚ ਕੀਤਾ ਸੰਗਤਾਂ ਨੇ। ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਜਥੇਬੰਦੀ ਵੱਲੋਂ ਅੱਜ ਉਹਨਾਂ ਦੇ ਟੈਂਟ ਦੇ ਵਿੱਚ ਸਤਿਨਾਮ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ। ਵੱਡੇ ਪੱਧਰ ਤੇ ਇਹ ਜਿਹੜੀਆਂ ਚੀਜ਼ਾਂ ਉਹਨਾਂ ਦੇ ਉਨੱਤੀਵੇਂ ਦਿਨ ਦੇ ਉੱਪਰ ਜਿਹੜਾ ਸਾਡੇ ਸੂਬਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਜੀ ਇਹ ਵੀ ਜਾਪ ਕਰਦੇ ਹੋਏ ਸੰਗਤਾਂ ਸੰਗਤਾਂ ਨੇ ਜਾਪ ਨੂੰ, ਕਿਉਂਕਿ ਉਸ ਪਰਮੇਸ਼ਰ ਦਾ ਨਾਮ ਲੈਣਾ ਤੇ ਇੱਕ ਐਨਰਜੀ ਮਿਲਦੀ ਇਨਸਾਨ ਨੂੰ। ਡੱਲੇਵਾਲ ਸਾਹਿਬ ਨੂੰ ਐਨਰਜੀ ਦੇਣ ਵਾਸਤੇ ਉਸ ਪਰਮੇਸ਼ਰ ਦੇ ਨਾਮ ਦੇ ਨਾਲ ਇਸ ਕੋਟ ਬੁੱਢਾ ਜਥੇਬੰਦੀ ਵੱਲੋਂ ਸਾਰੇ ਆਗੂਆਂ ਵੱਲੋਂ ਸਤਿਨਾਮ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ ਅੱਜ ਖਨੌਰੀ ਬਾਰਡਰ ਦੇ ਉੱਪਰ। ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਲੋਕ ਆਪੋ ਆਪਣੇ ਤਰੀਕੇ ਦੇ ਨਾਲ ਉਸ ਪਰਮੇਸ਼ਰ ਵੱਲ ਅਰਜ਼ਾਂ ਕਰ ਰਹੇ ਆ ਕਿ ਜਿਹੜੇ ਕਾਨੂੰਨ ਆ ਇਹ ਬਣਾਏ ਸੀ, ਉਹਨਾਂ ਨੂੰ ਰੱਦ ਕਰਵਾਇਆ ਪਹਿਲਾਂ, ਤੇ ਹੁਣ ਵਾਲੇ ਮੋਰਚੇ ਦੇ ਵਿੱਚ ਜਿਹੜੀ ਸੰਗਤਾਂ ਵਾ ਇਹ ਚਾਹੁੰਦੀਆਂ ਕਿ ਐਮਐਸਪੀ ਜਿਹੜੀ ਆ ਉਹਦਾ ਗਰੰਟੀ ਕਾਨੂੰਨ ਬਣੇ। ਉਸ ਬਣਾਉਣ ਵਾਸਤੇ ਸੰਗਤਾਂ ਨੂੰ ਸਿਮਰਨ ਵੀ ਕਰ ਰਹੀਆਂ, ਨਾਮ ਵੀ ਜਪ ਰਹੇ ਆ, ਸੰਗਤਾਂ ਕਰ ਰਹੀਆਂ ਵਾ ਤੇ ਵੱਡੇ ਪੱਧਰ ਦੇ ਉੱਪਰ ਲੋਕ ਸਮਰਥਨ ਕਰ ਰਹੇ ਪਿੰਡਾਂ ਵਿੱਚ, ਸ਼ਹਿਰਾਂ ਵਿੱਚ, ਹਿੰਦੁਸਤਾਨ ਦੇ ਸਾਰੇ ਮੁਲਕ ਜਿੰਨੀਆਂ ਵੀ ਹੈਗੀਆਂ ਸਟੇਟਾਂ ਦੇ ਵਿੱਚ। ਇਸ ਕਰਕੇ ਵੱਧ ਤੋਂ ਵੱਧ ਪੇਜ ਨੂੰ ਸ਼ੇਅਰ ਕਰੋ। ਮੇਰਾ ਵੀਰ Dilbag Singh ਜਿਹੜਾ ਇਹ ਤੁਹਾਨੂੰ ਖਨੌਰੀ ਬਾਰਡਰ ਦਾ ਪਲ ਪਲ ਦਾ ਹਾਲ ਵਿਖਾ ਰਿਹਾ। ਸਾਡੇ ਲੀਡਰ ਕੋਟ ਬੁੱਢਾ ਜਥੇਬੰਦੀ ਦੇ ਜਿਹੜੇ ਉਸ ਪਰਮੇਸ਼ਰ ਦਾ ਨਾਂ ਲੈ, ਸਤਿਨਾਮ ਵਾਹਿਗੁਰੂ ਦਾ ਪਰਮੇਸ਼ਰ ਦਾ ਜਾਪ ਕਰਕੇ ਉਹਨਾਂ ਨੇ ਪੰਜ ਮਿੰਟ ਵਾਸਤੇ ਉਸ ਦਾ ਜਾਪ ਕਰਕੇ ਜਿਹੜਾ ਉਹਨਾਂ ਦੀ ਡੱਲੇਵਾਲ ਸਾਹਿਬ ਦੀ ਸਿਹਤ ਦੀ ਕਾਮਯਾਬੀ ਵਾਸਤੇ ਤੇ ਉਹਨਾਂ ਨੂੰ ਐਨਰਜੀ ਵਾਪ ਜੋ ਪਰਮੇਸ਼ਰ ਦੀ ਗੁਰਬਾਣੀ ਤੋਂ ਜਾਂ ਸਿਮਰਨ ਤੋਂ ਮਿਲਦੀ ਉਹ ਐਨਰਜੀ ਦੇਣ ਦੀ ਕੋਸ਼ਿਸ਼ ਕੀਤੀ ਆ। ਤੇ ਇਹ ਵੀ ਅਰਦਾਸ ਕਰਦੇ ਪਰਮੇਸ਼ਰ ਅੱਗੇ ਕਿ ਛੇਤੀ ਤੋਂ ਛੇਤੀ ਜਿਹੜੀ ਆ ਸੈਂਟਰ ਸਰਕਾਰ ਐਮਐਸਪੀ ਜਿਹੜੀ ਆ ਉਹ ਲਾਗੂ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬੜੀ ਵਧੀਆ ਜੀ ਜਾਣਕਾਰੀ ਦਿੰਦੇ ਜੀ। ਵੇਖੋ ਨਾਮ ਜਪਿਆ, ਬਹੁਤ ਸੋਹਣੀ ਗੱਲ ਹੈ ਜੀ ਤੇ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਕੀਤੀ ਗਈ ਹੈ ਜੀ। ਸਾਰੇ ਬੈਠੇ ਆ ਜੀ ਕਿਸਾਨ।
ਫੋਨ ਕੀਤਾ ਇਹਨੂੰ।